ਹਲਕਾ ਡੇਰਾ ਬਾਬਾ ਨਾਨਕ ਦੇ ਪਿੰਡ ਹਕੀਮ ਬੇਗ ਦੇ ਨੌਜਵਾਨ ਨਛੱਤਰ ਸਿੰਘ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਵੱਲੋਂ ਆਪਣੀ ਪਤਨੀ ਦੀ ਮੌਤ ਦਾ ਇਨਸਾਫ ਮੰਗਿਆ ਜਾ ਰਿਹਾ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਨੌਜਵਾਨ ਨਛੱਤਰ ਸਿੰਘ ਨੇ ਦੱਸਿਆ ਕਿ ਮੇਰੀ ਪਤਨੀ ਦੇ ਪਿੰਡ ਦੇ ਹੀ ਇੱਕ ਨੌਜਵਾਨ ਨਾਲ ਨਜਾਇਜ਼ ਸੰਬੰਧ ਚੱਲ ਰਹੇ ਸਨ, ਜਿਸ ਕਰਕੇ ਉਹ ਪਿਛਲੇ ਕਰੀਬ 4-5 ਮਹੀਨੇ ਤੋਂ ਆਪਣੇ ਨਾਨਕੇ ਪਿੰਡ ਰਹਿ ਰਹੀ ਸੀ ਤੇ ਲੰਘੀ ਦੀਵਾਲੀ ਵਾਲੇ ਦਿਨ ਉਸ ਦੀ ਜ਼ਹਿਰੀਲੇ ਪਦਾਰਥ ਨਾਲ ਮੌਤ ਹੋ ਗਈ ਸੀ। ਤੇ ਲੜਕੀ ਦੇ ਮਾਮੇ ਦੇ ਬਿਆਨਾਂ ਦੇ ਆਧਾਰ ਤੇ ਪੁਲਿਸ ਥਾਣਾ ਰਮਦਾਸ ਵਿਖੇ ਮੇਰੇ ਪਿੰਡ ਦੇ ਨੌਜਵਾਨ ਅਤੇ ਉਸ ਦੀ ਪਤਨੀ ਉੱਪਰ ਮਾਮਲਾ ਦਰਜ ਕੀਤਾ ਗਿਆ ਸੀ, ਪਰ ਅੱਜ ਤੱਕ ਕਿਸੇ ਵੀ ਦੋਸ਼ੀ ਨੂੰ ਪੁਲਿਸ ਵੱਲੋਂ ਗ੍ਰਿਫਤਾਰ ਨਹੀਂ ਕੀਤਾ ਗਿਆ। ਨਛੱਤਰ ਸਿੰਘ ਅਤੇ ਉਸ ਦੇ ਪਰਿਵਾਰਕ ਮੈਂਬਰਾਂ ਨੇ ਦੱਸਿਆ ਕਿ ਮੇਰੇ ਦੋ ਛੋਟੇ ਬੱਚੇ ਹਨ ਤੇ ਮੇਰੀ ਪਤਨੀ ਦੇ ਨਾਨਕਾ ਪਰਿਵਾਰ ਵੱਲੋਂ ਉਕਤ ਦੋਸ਼ੀਆਂ ਨਾਲ ਮਿਲ ਕੇ ਰਾਜੀਨਾਮਾ ਕੀਤਾ ਜਾ ਰਿਹਾ ਹੈ, ਜੋ ਕਿ ਸਾਨੂੰ ਮਨਜ਼ੂਰ ਨਹੀਂ ਹੈ। ਇਸ ਮੌਕੇ ਉਹਨਾਂ ਪੰਜਾਬ ਸਰਕਾਰ ਅਤੇ ਪੁਲਿਸ ਦੇ ਉੱਚ ਅਧਿਕਾਰੀਆਂ ਤੋਂ ਮੰਗ ਕੀਤੀ ਹੈ ਕਿ ਸਾਨੂੰ ਬਣਦਾ ਇਨਸਾਫ ਦਿੱਤਾ ਜਾਵੇ ਤੇ ਉਕਤ ਦੋਸ਼ੀਆਂ ਦੇ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। Bureau report, all Punjab news.
Nachhattar Singh ਆ, ਪਿੰਡ ਹਕੀਮ ਬੇਗ ਦੇ ਵਾਸੀ ਆ। ਮੇਰੀ ਘਰਵਾਲੀ ਨਾਲ, ਉਹ ਆਪਣੇ ਨਾਨਕੇ ਰਹਿੰਦੀ ਸੀ, ਉੱਥੇ ਮਤਲਬ ਕਿ ਦਵਾਈ ਖਾ ਲਈ ਆ ਤੇ ਆਪਣਾ ਦੂਜਾ ਮਾਰਾ ਕੋਈ ਦੂਜਾ ਕਾਨੂੰਨੀ ਕਾਰਵਾਈ ਨਹੀਂ ਕੀਤੀ ਜਾ ਰਹੀ।
ਨਾਲ।
ਮੇਰੀ 8 ਸਾਲ ਹੋ ਗਏ। ਉਹਨਾਂ ਦੀ ਡੈਥ ਜਿਹੜੀ ਬੋਰਡ ਵਾਲੇ 'ਚ ਹੋਈ ਆ, ਉਹ ਕਿਸੇ ਨੇ ਦਵਾਈ ਦੇ ਤੀ, ਨਜਾਇਜ਼ ਸੰਬੰਧਾਂ ਕਰਕੇ ਦਵਾਈ ਦਿੱਤੀ ਗਈ, ਕੋਈ ਕਾਰਵਾਈ ਨਹੀਂ ਹੋਈ। ਬੱਚੇ ਦੋ ਜੀ। ਜੀ ਮੰਗ ਕਰਦਾ, ਮੇਰੇ ਛੋਟੇ ਛੋਟੇ ਬੱਚੇ ਆ, ਇੱਕ ਗੁੜੀਆ, ਇੱਕ ਬੇਟਾ ਹੈ। ਮੈਂ ਮੰਗ ਇਹ ਕਰਦਾ ਹਾਂ ਵੀ ਪੰਜਾਬ ਪੁਲਿਸ ਵੱਲੋਂ, ਉਹ ਪੰਜਾਬ ਸਰਕਾਰ ਵੱਲੋਂ ਤੇ ਮੇਰੀ ਘਰ ਦੀ ਵੱਲੋਂ ਮੈਨੂੰ ਇਨਸਾਫ ਦਿਲਵਾਇਆ ਜਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰ ਜੀ, ਗੱਲ ਇਹ ਵਾ, ਇਹ ਭੰਡੇਰੀ ਮੁੰਡਾ ਵਿਆਹਿਆ ਸੀ ਸਾਡਾ, ਭਤੀਆ ਜੀ ਸਾਡਾ।
ਅੱਛਾ ਜੀ।
ਇਹ ਭਤੀਆ ਵਾ ਸਾਡਾ, ਇਹਦੇ ਘਰ ਦੀ ਦੇ ਨਜਾਇਜ਼ ਸੰਬੰਧਾਂ ਦੇ ਨਾਲ ਵੀ ਉਹਨੇ ਮੁੰਡੇ ਨੇ ਤੇ ਉਹਦੀ ਘਰ ਦੀ ਨੇ ਦਵਾਈ ਦੇ ਦਿੱਤੀ ਆ। ਤੇ ਉਹ ਮਤਲਬ ਆਪਣਾ ਇਸੇ ਪਿੰਡ 'ਚ ਹੀ ਆ, ਸਾਡੇ ਗੁਆਂਢ ਆ।
ਇਸੇ ਪਿੰਡ ਚ ਨੇ ਅੱਜ? ਅੱਛਾ ਜੀ।
ਇਹਦਾ ਘਰ ਆ ਵਾ, ਸਾਡੇ ਗੁਆਂਢ ਆ। ਬੋਹੜ ਵਾਲਾ ਸਾਹਿਬ ਰਹਿ ਰਹੀ, ਬੋਹੜ ਵਾਲਾ।
ਹਾਂਜੀ।
ਉਹਦੇ ਮਾਮਿਆਂ ਕੋਲ ਰਹਿ ਰਹੀ ਸੀ। ਤੇ ਉਹ ਪਰਚਾ ਵੀ ਉਹਨਾਂ ਦਿੱਤਾ ਸੀ, ਉਹਨਾਂ ਪਰਚਾ ਦਿੱਤਾ ਸੀ। ਉਹ ਆਪਣੇ ਦੂਜੀ ਪਾਰਟੀ ਨਾਲ ਰਲ ਗਏ ਨੇ, ਜਿਹੜਾ ਆਪਣਾ ਮਾਮਾ ਉਹਦਾ ਤੇ ਉਹ ਦੋਵੇਂ ਜੀ ਉੱਧਰ ਰਲ ਗਏ ਨੇ।
ਜਾਣੀ ਕਿ ਜਿਹੜਾ ਦੋਸ਼ੀ ਦੋਸ਼ੀ ਨਾਲ ਰਲ ਗਏ ਨੇ?
ਹਾਂ, ਦੋਸ਼ੀ ਨਾਲ ਰਲ ਗਏ ਨੇ।
ਉਹਨਾਂ ਦੋਸ਼ੀਆਂ ਕੋਈ ਅਰੈਸਟ ਵਗੈਰਾ ਹੋਈ ਹੈ ਹੁਣ ਤੱਕ?
ਅਜੇ ਤੱਕ ਤਾਂ ਕੋਈ ਅਰੈਸਟ ਨਹੀਂ ਹੋਈ ਜੀ।
ਹਾਂਜੀ।
ਹਾਂਜੀ।
ਤੇ ਕਿੰਨੇ ਬੱਚੇ ਨੇ ਇਹਦੇ?
ਇਹਦੇ ਦੋ ਬੱਚੇ ਆ ਜੀ, ਕੁੜੀ ਮੁੰਡਾ ਵਾ।
ਕਿੰਨੇ ਕਿੰਨੇ ਸਾਲਾਂ ਦੇ?
ਇੱਕ ਦੇ 3 ਸਾਲ ਦੀ ਕੁੜੀ ਆ, 7 ਸਾਲ ਦਾ ਮੁੰਡਾ ਵਾ। ਪੁਲਿਸ ਅਧਿਕਾਰੀਆਂ ਤੇ ਗਏ ਆ ਆਪਾਂ ਨੂੰ, ਉਹਨਾਂ ਨੇ ਕੋਈ ਇਨਸਾਫ ਦੀ ਕੋਈ ਗੱਲ ਨਹੀਂ ਸੁਣੀ ਨਹੀਂ ਸਾਡੀ।
ਅਜੇ ਤੱਕ ਕਦੇ ਪੁਲਿਸ ਨੇ ਪਿੰਡ ਫੇਰਾ ਵੀ ਨਹੀਂ ਮਾਰਿਆ।
ਕੀ ਮੰਗ ਕਰਦੇ ਆਪਾਂ?
ਅਸੀਂ ਮੰਗ ਕਰਦੇ ਹਾਂ ਵੀ ਇਹਨੂੰ ਇਨਸਾਫ ਦਿੱਤਾ ਜਾਏ।
ਸਾਡਾ ਪਿੰਡ ਹਕੀਮ ਬੇਗ।
ਕੀ ਮਾਮਲਾ ਜੀ ਪੂਰਾ?
ਹਾਂਜੀ।
ਕੀ ਮਾਮਲਾ ਪੂਰਾ ਜਿਹੜਾ ਕੁੜੀ ਦੀ death?
ਮਾਮਲਾ ਸਕੱਤਰ ਸਿੰਘ, ਉਹਦੀ ਘਰ ਦੀ ਨੂੰ ਕਿਸੇ ਨੇ ਦਵਾਈ ਉਹਨਾਂ ਨੇ ਦੇ ਦਿੱਤੀ ਜਿਹਦੇ ਨਾਲ ਹੈ ਸੀ, ਤੇ ਸਾਡੀ ਕਿਸੇ ਪੁਲਿਸ ਵਾਲੇ ਨੇ ਸੁਣੀ ਨਹੀਂ। ਦੋ ਉਹਦੇ ਬੱਚੇ ਆ, 7 ਸਾਲ ਹੋ ਗਏ ਉਹਦੇ ਵਿਆਹ ਹੋਏ ਨੂੰ। ਹੋ ਗਈ ਆ ਜੀ।
ਦੀਵਾਲੀ ਵਾਲੇ ਦਿਨ ਦੀ।
ਹਾਂ, ਦੀਵਾਲੀ ਵਾਲੇ ਦਿਨ ਦੀ ਹੋਈ ਹੈ।
ਕਿੱਥੇ ਹੋਈ?
ਹੋਈ ਆ ਬੋਰਡ ਵਾਲੇ। ਇਹ ਪਰਚਾ ਤੇ ਹੋਇਆ ਤੇ ਸਾਡੀ ਸੁਣੀ ਨਹੀਂ ਕਿਸੇ ਨੇ।
ਇਹ ਪਰਚਾ ਕਿੰਨਾ ਤੁਹਾਡੇ ਵੱਲੋਂ ਹੋਇਆ ਕਿ ਜਾਂ ਉਹਦੇ?
ਉਹਨਾਂ ਨੇ ਕਰਵਾਇਆ ਨਹੀਂ, ਉਧਰ ਉਹਨਾਂ ਨੇ ਕਰਵਾਏ, ਸਾਡੇ ਇੱਧਰਲੇ ਪਾਸੇ ਦਾ ਸਾਡੇ ਦਾ ਕੋਈ ਪਰਚਾ ਨਹੀਂ।
ਯਾਨੀ ਕਿ ਨਾਨਕੇ ਤੇ ਰੋਲ ਜਿਹੜਾ ਪਰਚਾ ਉੱਤੇ ਹੋਇਆ ਹੈ?
ਹਾਂਜੀ।
ਨਾਨਕਿਆਂ ਨੇ ਪਰਚਾ ਕਰਾਇਆ ਹੋਵੇ ਜਿਹੜਾ?
ਹਾਂ, ਇਹਨਾਂ ਨੇ ਚਾਚੇ ਤਾਏ ਉਹਦੇ ਨਾਨਕਿਆਂ ਨੇ ਰਲ ਕੇ ਤੇ ਉਧਰੋਂ ਪਰਚਾ ਕਰਾਇਆ, ਸਾਡੇ ਵੱਲੋਂ ਸਾਡਾ ਕਿਸੇ ਦਾ ਨਾਂ ਹੀ ਨਹੀਂ ਆਇਆ।
ਹੂੰ ਹੂੰ
ਨਾ ਸਾਡੇ ਹਕੀਮ ਬੇਗ ਦਾ, ਨਾ ਮੁੰਡੇ ਦਾ ਨਾਂ, ਨਾ ਚਾਚੇ ਦਾ, ਨਾ ਪਿਓ ਦਾ ਨਾਂ ਆਇਆ, ਕਿਸੇ ਦਾ ਨਾਂ ਨਹੀਂ ਆਇਆ।
ਤੇ
ਹਾਂ, ਧੱਕਾ ਹੋ ਰਿਹਾ ਤਾਂ ਸਾਡੀ ਕੋਈ ਸੁਣਦਾ ਨਹੀਂ ਹੈ। ਉਹ ਗਰੀਬ ਹੈਗਾ, ਉਹਨੂੰ ਤੇ ਕੋਈ ਗੱਲ ਵੀ ਨਹੀਂ ਆਉਂਦੀ। ਨਾ ਮਾਂ ਆ ਤੇ ਪਿਓ ਤੇ ਉਹ ਬੁੱਢਾ ਆ। ਸਰਕਾਰ ਤੋਂ ਮੰਗ ਕਰਦੇ ਆ ਵੀ ਇਹ ਅੰਦਰ ਹੋ ਜਾਣਾ ਚਾਹੀਦਾ। ਹਾਂਜੀ, ਅੱਜ ਇਹ ਧੱਕਾ ਹੋਇਆ, ਭਲਕੇ ਸਾਡੇ ਮੁੰਡੇ ਦਾ ਨੁਕਸਾਨ ਹੋਊਗਾ। ਸਾਨੂੰ ਇਹ ਵੀ ਹੋਵੇ ਵੀ ਅੰਦਰ ਹੋਣਾ ਚਾਹੀਦਾ ਹੈ।